ਜਿਨ੍ਹਾਂ ਦੀ ਪੂਰੀ ਬਾਡੀ ਥੁੱਲ-ਥੁੱਲ ਕਰਦੀ ਆ, ਐ ਬਾਹਾਂ ਤੇ ਮਾਸ ਲਟਕੀ ਜਾਂਦਾ, ਪੱਟਾਂ ਤੇ ਮਾਸ ਲਟਕੀ ਜਾਂਦਾ, ਛਾਤੀਆਂ ਲਟਕਦੀਆਂ ਨੇ, ਪਿੱਛੇ ਗਰਦਨ ਤੇ ਮਾਸ ਲਟਕੀ ਜਾਂਦਾ। ਉਹ ਜਿਹੜੇ ਲੋਕ ਨੇ, ਜਿਵੇਂ ਗਰਦਨ ਐ ਮੋਟੀ ਹੋ ਜਾਂਦੀ ਹੈ, ਗਰਦਨ 'ਚ ਚੂੜੀਆਂ ਪੈ ਜਾਂਦੀਆਂ, ਕਈਆਂ ਦੀ ਤਾਂ ਵਿਚਾਰਿਆਂ ਦੀ ਗਰਦਨ ਹੀ ਨਹੀਂ ਦਿਖਦੀ, ਪੇਟ ਇੰਨਾ ਵੱਧ ਜਾਂਦਾ, ਸਰੀਰ ਇੰਨਾ ਵੱਧ ਜਾਂਦਾ, ਜੇ ਕਿਤੇ ਥੱਲੇ ਨੂੰ ਝਾਕਦਾ ਥੱਲੇ ਪਿਆ ਸਮਾਨ ਹੀ ਨਹੀਂ ਦਿਖਦਾ ਉਹਨੂੰ, ਬੂਟਾਂ ਦੇ ਫੀਤੇ ਕੱਸਣੇ ਪੈ ਜਾਣ ਤਾਂ ਔਖਾ ਹੋ ਜਾਂਦਾ, ਮਤਲਬ ਕੋਈ ਝੁਕਦਾ ਹੀ ਨਹੀਂ ਸਰੀਰ ਥੱਲੇ। ਹੁਣ ਕਈ ਮੈਨੂੰ ਕਹਿਣਗੇ ਜੀ ਮੇਰਾ ਮੋਟਾਪਾ ਕਿਉਂ ਵਧੀ ਜਾਂਦਾ, ਮੈਂ ਤਾਂ ਵਿਆਹ ਤੋਂ ਪਹਿਲਾਂ ਐਂ ਹੁੰਦਾ ਸੀ ਪਤਲਾ ਜਿਹਾ ਜਾਂ ਪਤਲੀ ਜੀ, ਸਾਰਿਆਂ ਦਾ, ਵਿਆਹ ਤੋਂ ਬਾਅਦ ਕਿਉਂ? ਜੇ ਤੁਸੀਂ ਮੋਟਾਪਾ ਘਟਾਉਣਾ ਚਾਹੁੰਦੇ ਹੋ, ਮੇਰੀ ਪਹਿਲੀ ਗੱਲ ਦਾ ਧਿਆਨ ਰੱਖਿਓ, ਮੇਰੇ ਕੋਲੇ ਚਾਹੇ ਦਵਾਈ ਲੈਣੀ ਆ ਜਾਂ ਨਹੀਂ ਲੈਣੀ ਬਾਅਦ ਦੀਆਂ ਗੱਲਾਂ, ਵੀ ਜੇ ਤੁਸੀਂ ਬਿਨਾਂ ਪਰਹੇਜ਼ ਤੋਂ ਦਵਾਈ ਖਾ ਲੈਂਦੇ ਹੋ ਫਿਰ ਤੁਸੀਂ ਸਾਡੀ ਬਦਨਾਮੀ ਵੀ ਕਰਦੇ ਹੋ, ਜੇ ਤੁਸੀਂ ਪਰਹੇਜ਼ ਰੱਖ ਕੇ ਦਵਾਈ ਖਾ ਲੈਂਦੇ ਹੋ ਫਿਰ ਤੁਸੀਂ ਸਾਡੇ ਲਈ ਰੌਲਾ ਵੀ ਪਾਉਂਦੇ ਹੋ, ਗੋਇਲ ਸਾਹਿਬ ਦੀਆਂ ਦਵਾਈਆਂ ਬਹੁਤ ਵਧੀਆ ਨੇ। ਤਾਂ ਇਹ ਦੋ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਕਿ ਦਵਾਈ ਦਾ ਪਰਹੇਜ਼ ਦੇ ਨਾਲ ਲੈਣਾ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਕਹੋਗੇ ਗੋਇਲ ਸਾਹਿਬ ਪਰਹੇਜ਼ ਦੱਸੋ ਕੀ ਆ, ਹੁਣੇ ਦੱਸ ਦਿੰਦੇ ਆ, ਵੀਡੀਓ 'ਚ ਹੀ ਦੱਸ ਦਿੰਦੇ ਆ, ਨੋਟ ਕਰ ਲਓ। ਦਵਾਈ ਲੈਣ ਤੋਂ ਪਹਿਲਾਂ ਇਹ ਮਨ ਬਣਾ ਲਓ, ਜੇ ਤੁਸੀਂ ਮਾਂਹ ਦੀ ਦਾਲ, ਰਾਜਮਾਂਹ, ਆਲੂ, ਚਾਵਲ, ਅਰਬੀ, ਭਿੰਡੀ, ਚਿੱਟੇ ਛੋਲੇ ਤੇ ਨਾਲ ਨਾਲ ਜਿਹੜੀ ਚਿਕਨਾਈ ਵਾਲੀਆਂ ਸਬਜ਼ੀਆਂ ਜਿਮੀਕੰਦ, ਕਟਹਲ ਤੇ ਜਿਹੜੀਆਂ ਖੁੰਬਾਂ ਵਗੈਰਾ ਸਬਜ਼ੀ 'ਚ ਖਾਂਦੇ ਹੋ, ਜਾਂ ਭਰ ਭਰ ਕੇ ਸ਼ਾਹੀ ਪਨੀਰ, ਕੜਾਹੀ ਪਨੀਰ ਇਹ ਖਾਂਦੇ ਹੋ, ਇਹ ਗਲਤ ਆ। ਔਰ ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ weight lose ਹੋ ਰਿਹਾ। ਜਿਹੜਾ ਸਰੀਰ ਦੇ ਅੰਦਰ ਸੋਥ ਵਧਿਆ ਹੋਇਆ, ਗੌਰ ਨਾਲ ਸੁਣਿਓ ਮੇਰੀ ਗੱਲ, ਸਰੀਰ ਦੇ ਅੰਦਰ ਇੱਕ ਸੋਥ ਵੱਧਦਾ ਜਿਹਨੂੰ ਅਸੀਂ ਵਾਇਵਾਦੀ ਕਹਿੰਦੇ ਹਾਂ, ਉਹ ਜਦੋਂ ਖਤਮ ਹੋ ਜਾਂਦੀ ਹੈ ਤਾਂ ਸਕਿਨ ਦੇ ਅੰਦਰ ਜਿਹੜੀ ਫੈਟ ਹੈ ਉਹ ਮੈਲਟ ਹੋ ਜਾਂਦੀ ਹੈ। ਮੈਲਟ ਹੋ ਕੇ ਬਾਹਰ ਨਹੀਂ ਜਾਂਦੀ, ਉਹ ਅੰਦਰ ਹੀ ਰਹਿੰਦੀ ਹੈ, ਪਰ ਉਹ ਮੈਲਟ ਹੋ ਕੇ ਸਰੀਰ ਨੂੰ ਸ਼ੇਪ ਦੇ ਦਿੰਦੀ ਹੈ। ਮੈਂ ਤੁਹਾਡੀ ਭਾਸ਼ਾ 'ਚ ਦੱਸਾਂ, ਇੰਚ ਲਾਸ ਹੁੰਦਾ, ਇੰਚ ਘੱਟ ਜਾਂਦੇ ਨੇ, ਵਜ਼ਨ ਪਹਿਲੇ ਮਹੀਨੇ ਉਨਾ ਕੀ ਰਹੂ, ਅਗਲੇ ਮਹੀਨੇ weight reduce ਹੋਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ।
ਮੋਟਾਪਾ ਸਿਰਫ ਇਕੱਲਾ ਨਹੀਂ ਆਂਦਾ, ਆਪਣੇ ਨਾਲ ਢੇਰ ਸਾਰੀਆਂ ਬਿਮਾਰੀਆਂ ਲੈ ਕੇ ਆਂਦਾ ਹੈ। ਅਗਰ ਕਿਸੇ ਦਾ ਵਜ਼ਨ ਜ਼ਿਆਦਾ ਹੋਵੇ, ਡਾਕਟਰ ਵੀ ਉਹਨਾਂ ਨੂੰ ਲਗਾਤਾਰ ਇਹ ਐਡਵਾਈਸ ਜ਼ਰੂਰ ਕਰਦੇ ਨੇ ਕਿ ਤੁਸੀਂ ਆਪਣਾ ਵਜ਼ਨ ਘਟਾਓ, ਕਿਉਂਕਿ ਮੋਟਾਪਾ ਵਧਣ ਦੇ ਨਾਲ ਸਿਰਫ high BP ਦੀ ਪ੍ਰੋਬਲਮ ਹੀ ਨਹੀਂ ਦੇਖਣ ਨੂੰ ਮਿਲਦੀ, ਬਲਕਿ ਜਿਨ੍ਹਾਂ ਦਾ ਵਜ਼ਨ ਬਹੁਤ ਜ਼ਿਆਦਾ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਵੱਧਦੀ ਉਮਰ ਦੇ ਨਾਲ ਜੋੜਾਂ ਦੇ ਦਰਦ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ, ਕਈਆਂ ਨੂੰ ਡਿਸਕ ਪ੍ਰੋਬਲਮ ਰਹਿਣ ਲੱਗਦੀ ਹੈ, ਕਈਆਂ ਨੂੰ ਫਿਰ ਹੌਲੀ-ਹੌਲੀ ਕੋਲੇਸਟ੍ਰੋਲ ਦੀ ਪ੍ਰੋਬਲਮ ਤੇ ਫਿਰ ਦਿਲ ਦੀ ਬਿਮਾਰੀਆਂ ਦਾ ਵੀ ਖਤਰਾ ਵਧਣ ਲੱਗ ਜਾਂਦਾ ਹੈ। ਤੇ ਵੈਸੇ ਵੀ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਫਿਟ ਰਹੀਏ ਤੇ ਉਸ ਦੇ ਨਾਲ ਇੱਕ ਕੌਨਫੀਡੈਂਸ ਵੀ ਅਲੱਗ ਤਰ੍ਹਾਂ ਦਾ ਜ਼ਰੂਰ ਮਹਿਸੂਸ ਹੁੰਦਾ ਹੈ। ਪਰ ਕੀ ਕਰੀਏ, ਕਈ ਲੋਕ ਡਾਈਟਿੰਗ ਕਰਕੇ ਵੀ ਦੇਖ ਚੁੱਕੇ ਹੁੰਦੇ ਨੇ, ਜਿਮ ਜੁਆਇਨ ਕਰਕੇ ਵੀ ਦੇਖ ਚੁੱਕੇ ਹੁੰਦੇ ਨੇ, ਪਰ ਕਿਤੇ ਵੀ ਫਰਕ ਨਹੀਂ ਮਿਲ ਰਿਹਾ ਹੁੰਦਾ। ਸੋ ਕਰੀਏ ਕੀ, ਕੀ ਡਾਈਟ ਤੇ ਫੋਕਸ ਕਰੀਏ ਜਾਂ ਜਿਮ ਕਰੀਏ? ਸੋ ਸਭ ਕੁਝ ਹੀ ਜ਼ਰੂਰੀ ਹੈ, ਪਰ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿਵੇਂ ਤੁਸੀਂ ਆਯੁਰਵੇਦ ਦੀ ਮਦਦ ਦੇ ਨਾਲ ਮੋਟਾਪਾ ਔਰ ਵਜ਼ਨ ਘਟਾ ਸਕਦੇ ਹੋ। ਸੋ ਜ਼ਰੂਰ ਅੱਜ ਦੀ ਵੀਡੀਓ ਤੁਸੀਂ ਅਖੀਰ ਤੱਕ ਧਿਆਨ ਨਾਲ ਸੁਣਨੀ ਹੈ ਤੇ ਵੇਖਣੀ ਹੈ, ਕਿਉਂਕਿ ਆਯੁਰਵੇਦ ਨੇ ਸਾਨੂੰ ਬਹੁਤ ਕੁਝ ਅਜਿਹਾ ਦਿੱਤਾ ਹੈ, ਜੇਕਰ ਅਸੀਂ ਸਹੀ ਢੰਗ ਦੇ ਨਾਲ ਉਸਦਾ ਉਪਯੋਗ ਕਰੀਏ ਤਾਂ ਅਸੀਂ ਕੁਝ ਹੀ ਮਹੀਨਿਆਂ ਦੇ ਵਿੱਚ ਆਪਣਾ ਵਜ਼ਨ ਘਟਾ ਸਕਦੇ ਹਾਂ, ਆਪਣੇ ਮੋਟਾਪੇ ਨੂੰ ਵੀ ਘੱਟ ਕਰ ਸਕਦੇ ਹਾਂ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur. ਔਰ ਇਹ ਢੇਰ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਬਾਨ ਆਯੁਰਵੈਦ ਦੇ ਐਮਡੀ ਮਿਸਟਰ Subhash Goyal ਜੀ। ਸਵਾਗਤ ਹੈ ਸਰ ਦਾ ਵੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਹਾਲਾਂਕਿ ਅਸੀਂ ਪਹਿਲਾਂ ਵੀ ਜੋ ਹੈ ਮੋਟਾਪੇ ਦੇ ਉੱਪਰ ਕਈ ਵੀਡੀਓਜ਼ ਬਣਾਈਆਂ ਨੇ, ਉਸ ਦੇ ਬਾਵਜੂਦ ਤੁਹਾਡੇ ਸਾਰਿਆਂ ਦੇ ਕਈ ਸਾਰੇ ਸਵਾਲ ਜ਼ਰੂਰ ਆ ਰਹੇ ਸੀ ਜਿਨ੍ਹਾਂ ਦਾ ਵਜ਼ਨ ਬਹੁਤ ਹੀ ਜ਼ਿਆਦਾ ਹੈ ਕਿ ਆਖਿਰ ਅਸੀਂ ਆਪਣਾ ਵਜ਼ਨ ਕਿਵੇਂ ਘਟਾਈਏ। ਸੋ ਅੱਜ ਦੀ ਵੀਡੀਓ ਚੰਗੀ ਤਰ੍ਹਾਂ ਦੇਖ ਲਓਗੇ, ਸਮਝ ਲਓਗੇ ਤਾਂ ਤੁਹਾਨੂੰ ਜ਼ਰੂਰ, ਮੈਨੂੰ ਉਮੀਦ ਹੈ ਤੁਹਾਨੂੰ ਜ਼ਰੂਰ ਆਪਣਾ ਵਜ਼ਨ ਘਟਾਉਣ ਦੇ ਲਈ ਇੱਕ ਸਹੀ ਰਸਤਾ ਜ਼ਰੂਰ ਲੱਭ ਜਾਏਗਾ।
ਮੋਟਾਪਾ, ਵੱਡਾ ਪੇਟ, ਜਿਵੇਂ ਨਾ ਪੇਟ ਵੱਧ ਜਾਂਦਾ, ਮਤਲਬ ਇੱਕ ਨਾ ਤੋਂਦ ਨਿਕਲ ਜਾਂਦੀ ਹੈ ਬੰਦੇ ਦੀ, ਬਾਕੀ ਬਾਡੀ ਠੀਕ ਹੁੰਦੀ ਹੈ, ਜਿਵੇਂ ਬਾਹਾਂ ਵੀ ਠੀਕ ਨੇ, ਲੱਤਾਂ ਵੀ ਠੀਕ ਨੇ, ਢਿੱਡ ਇਕੱਲਾ ਬਾਹਰ ਆ ਜਾਂਦਾ, ਚਿਹਰਾ ਵੀ ਠੀਕ ਹੈ, ਗਰਦਨ ਵੀ ਠੀਕ ਹੈ। ਇਹਨੂੰ ਅਸੀਂ ਕਹਿੰਦੇ ਹੁੰਦੇ ਹਾਂ ਕਿ ਕੋਈ ਨਾ ਕੋਈ ਲੀਵਰ ਦੀ ਪ੍ਰੋਬਲਮ ਜਾਂ ਕੋਈ ਸਟਮਕ ਦੀ ਗਰਮੀ ਦੀ ਪ੍ਰੋਬਲਮ। ਉਹਨਾਂ ਵਾਸਤੇ ਬਣਾਇਆ ਗਿਆ ਪੰਚਮ ਗੋਂਦ। ਪੰਚਮ ਗੋਂਦ ਘਟਾਏ ਤੋਂਦ, ਉਹ ਪੇਟ ਘਟਾਉਣ 'ਚ ਬੜੀ ਮਦਦ ਕਰਦਾ। ਉਹ 'ਚ ਗੋਂਦ ਚਲਗੋਜ਼ਾ, ਗੋਂਦ ਪਿੱਪਲ, ਗੋਂਦ ਕਿੱਕਰ, ਗੋਂਦ ਮੋਰਿੰਗਾ ਤੇ ਇੱਕ ਉਹਦੇ ਵਿੱਚ ਹੈਗੀ ਹੈ ਗੋਂਦ ਨਿੰਮ। ਪੰਜ ਤਰ੍ਹਾਂ ਦੀ ਗੋਂਦ ਹੈ, ਕਾਲੀ ਜੀਰੀ ਹੈ, ਸੌਂਠ ਹੈ, ਅਜਵਾਇਣ ਹੈ, ਬਹੁਤ ਸਾਰੀਆਂ ਚੀਜ਼ਾਂ ਪਾ ਕੇ ਨਾ ਉਹਦੇ ਐਕਸਟ੍ਰੈਕਟ ਲੈ ਕੇ ਕੈਪਸੂਲ ਬਣਿਆ ਪੰਚਮ ਗੋਂਦ। ਪੰਚਮ ਗੋਂਦ ਘਟਾਏ ਤੋਂਦ, ਇਹਦਾ ਨਾਮ ਕਿਉਂ ਰੱਖਿਆ ਕਿ ਇਹ ਵਾਕਈ ਪੇਟ ਨੂੰ ਘਟਾਉਣ 'ਚ ਕੰਮ ਕਰਦਾ। ਨਾਲ ਨਾਲ ਉਹਦੇ ਢਿੱਡ ਦੀ ਜਿਹੜੀ ਗੱਭੇ ਸੈਂਟਰ 'ਚ ਨਾਭੀ ਹੁੰਦੀ ਹੈ, ਧੁੰਨੀ, ਪੇਟ ਦੇ ਸੈਂਟਰ ਧੁੰਨੀ, ਬੈਲੀ ਬਟਨ, ਉਹਦੇ ਵਿੱਚ ਲਾਉਣ ਵਾਸਤੇ ਇੱਕ ਤੇਲ ਦਿੱਤਾ। ਇਹ ਤੇਲ ਦੀਆਂ ਦੋ ਬੂੰਦਾਂ, ਇਹ ਮਾਮੂਲੀ ਤੇਲ ਨਹੀਂ ਹੈ ਜਿਹੜਾ ਦੇਖਦਾ ਆ ਕੇ ਵੀਡੀਓ ਬਣਾ ਕੇ ਤੇਲ ਕਹਿ ਦੇਵੇ ਵੀ ਲਾ ਲਓ, ਐ ਨਹੀਂ ਹੈ। ਇਹ ਅਸਲੀ ਲਸਣ ਔਰ ਪਿਆਜ਼, ਲਸਣ ਔਰ ਪਿਆਜ਼ ਔਰ ਕਾਲੀ ਸਰੋਂ, ਲਸਣ ਪਿਆਜ਼ ਔਰ ਕਾਲੀ ਸਰੋਂ, ਉਹਨੂੰ ਐਕਸਟ੍ਰੈਕਟ ਲੈ ਕੇ ਬਣਿਆ ਹੋਇਆ। ਇਹ ਜਦੋਂ ਤੁਸੀਂ ਪੇਟ ਚ ਲਾਓਗੇ ਤੁਹਾਨੂੰ ਪਤਾ ਲੱਗੂਗਾ ਕੀ ਕਰ ਰਿਹਾ ਪੇਟ ਦੇ ਉੱਤੇ, ਕੰਮ ਕਰਦਾ, ਐਵੇਂ ਨਹੀਂ ਹੈ ਕਿ ਉਹੀ ਤੇਲ ਲਾ ਲਿਆ ਪਤਾ ਨਹੀਂ ਲੱਗਦਾ। ਤੇਲ ਲਾਓਗੇ ਪੇਟ ਐ ਹਲਕਾ ਹੋ ਜਾਂਦਾ ਥੋੜ੍ਹੀ ਦੇਰ 'ਚ, ਤੁਸੀਂ ਕਹੋਗੇ ਤਾਂ ਦਵਾਈਆਂ ਖਾ ਕੇ ਹੁੰਦਾ, ਇਹ ਪੇਟ ਨੂੰ ਲਾ ਕੇ ਹੋ ਗਿਆ। ਕਿਉਂਕਿ ਸਾਡੇ ਪੇਟ ਦੀ ਜਿਹੜੀ ਧੁੰਨੀ ਆ ਉੱਥੋਂ ਹੀ ਅਸੀਂ ਸਭ ਕੁਝ ਲੈਂਦੇ ਹਾਂ। ਤੁਸੀਂ ਦੇਖਿਆ ਨਹੀਂ ਸਵੇਰੇ ਸਵੇਰੇ ਧੁੰਨੀ ਦੇ ਵਿੱਚ ਫੂਸ ਜਿਹਾ ਇਕੱਠਾ ਹੋ ਜਾਂਦਾ, ਕਿਉਂ ਹੁੰਦਾ ਉਹ? ਧੁੰਨੀ ਸੱਕ ਕਰਦੀ ਆ, ਧੁੰਨੀ ਖਾਂਦੀ ਹੈ, ਉਹਨੂੰ ਖਾਣ ਨੂੰ ਚਾਹੀਦਾ। ਜਦੋਂ ਕੁਝ ਮਿਲਦਾ ਨਹੀਂ ਆਪਣੀਆਂ ਬਨੈਣਾਂ ਬੁਣਾਂ 'ਚ ਧੂ ਧੂੜ ਇਕੱਠੀ ਕਰ ਲੈਂਦੀ ਆ, ਉਹ ਧੁੰਨੀ 'ਚ ਫਸੀ ਹੁੰਦੀ ਆ, ਆਪਾਂ ਸਵੇਰੇ ਉਂਗਲੀ ਮਾਰ ਕੇ ਕੱਢਦੇ ਹਾਂ।
ਜੇ ਅਸੀਂ ਉਹਨੂੰ ਤੇਲ ਦੇਵਾਂਗੇ, ਘਿਓ ਦੇਵਾਂਗੇ, ਉਹਨੂੰ ਕੁਛ ਲਾਉਂਦੇ ਰਹਾਂਗੇ, ਉਹ ਤਰ ਰਹੂਗੀ। ਤਾਂ ਉਹਦੇ ਨਾਲ ਸਾਡੀਆਂ ਸੱਤਰ ਹਜ਼ਾਰ ਨਾੜੀਆਂ ਜੁੜੀਆਂ ਹੋਈਆਂ ਨੇ ਸਰੀਰ ਦੀਆਂ, ਉਹ ਲਚਕੀਲੀਆਂ ਰਹਿੰਦੀਆਂ ਨੇ, ਉਹ 'ਚ ਲਚਕ ਰਹੂਗੀ, ਬਲੱਡ ਸਰਕੂਲੇਸ਼ਨ ਠੀਕ ਰਹੂਗਾ, ਬਲੋਕੇਜ ਨਹੀਂ ਹੋਊਗੀ, ਤਾਂ ਪੇਟ ਦੇ ਵਿੱਚ ਮੋਟਾਪਾ ਵਧਣ ਦਾ ਰੋਲ ਹੀ ਖਤਮ ਹੋ ਜਾਂਦਾ। ਗੱਲ ਕਰਤੀ ਮੈਂ ਸਿਰੇ ਦੀ, ਸਮਝ ਆਉਣੀ ਨਾ ਆਉਣੀ ਤੁਹਾਡੀ ਮਰਜ਼ੀ, ਜੇ ਨਾ ਸਮਝ ਆਈ ਤਾਂ ਦਵਾਈ ਖਾ ਲਿਓ, ਜੇ ਸਮਝ ਆ ਗਈ ਤਾਂ ਤੇਲ ਲਾ ਲਿਓ, ਜਿਵੇਂ ਮਰਜ਼ੀ ਕਰ ਲਿਓ। ਦੂਜੀ ਗੱਲ, ਜਿਨ੍ਹਾਂ ਦੀ ਪੂਰੀ ਬਾਡੀ ਥੁੱਲ ਥੁੱਲ ਕਰਦੀ ਆ, ਐਂ ਬਾਹਾਂ ਤੇ ਮਾਸ ਲਟਕੀ ਜਾਂਦਾ, ਪੱਟਾਂ ਤੇ ਮਾਸ ਲਟਕੀ ਜਾਂਦਾ, ਛਾਤੀਆਂ ਲਟਕਦੀਆਂ ਨੇ, ਪਿੱਛੇ ਗਰਦਨ ਤੇ ਮਾਸ ਲਟਕੀ ਜਾਂਦਾ, ਉਹ ਜਿਹੜੇ ਲੋਕ ਨੇ ਜਿਵੇਂ ਗਰਦਨ ਐ ਮੋਟੀ ਹੋ ਜਾਂਦੀ ਆ, ਗਰਦਨ 'ਚ ਚੂੜੀਆਂ ਪੈ ਜਾਂਦੀਆਂ, ਕਈਆਂ ਦੀ ਤਾਂ ਵਿਚਾਰਿਆਂ ਦੀ ਗਰਦਨ ਹੀ ਨਹੀਂ ਦਿਖਦੀ, ਪੇਟ ਇੰਨਾ ਵੱਧ ਜਾਂਦਾ, ਸਰੀਰ ਇੰਨਾ ਵੱਧ ਜਾਂਦਾ, ਜੇ ਕਿਤੇ ਥੱਲੇ ਨੂੰ ਝਾਕਦਾ ਥੱਲੇ ਪਿਆ ਸਮਾਨ ਹੀ ਨਹੀਂ ਦਿਖਦਾ ਉਹਨੂੰ, ਬੂਟਾਂ ਦੇ ਫੀਤੇ ਕੱਸਣੇ ਪੈ ਜਾਣ ਤਾਂ ਔਖਾ ਹੋ ਜਾਂਦਾ, ਮਤਲਬ ਕੋਈ ਝੁਕਦਾ ਹੀ ਨਹੀਂ ਸਰੀਰ ਥੱਲੇ। ਤਾਂ ਇਸ ਕਰਕੇ ਉਹਨਾਂ ਲੋਕਾਂ ਵਾਸਤੇ ਉਹਨਾਂ ਦੀ ਮੈਰਿਡ ਲਾਈਫ, ਉਹਨਾਂ ਦੀ ਲਾਈਫ ਦਾ ਰੋਮਾਂਸ, ਹਰ ਚੀਜ਼ ਖਤਮ ਹੋ ਜਾਂਦੀ। ਉਹਨੂੰ ਮੈਂ ਕਹਿੰਦਾ ਹੁੰਦਾ ਇਹ ਸਰੀਰ ਨਹੀਂ, ਇਹ ਗੁਲੂ ਗੁਲੂ ਆ, ਉਹ ਗੁਲਗੁਲਾ ਸਰੀਰ ਹੋ ਗਿਆ। ਉਹਨੂੰ ਉਹਦੇ ਤੇ ਅਸੀਂ ਇੱਕ ਪ੍ਰੋਡਕਟ ਤਿਆਰ ਕੀਤਾ। ਫਿਰ ਹੁਣ ਕਈ ਮੈਨੂੰ ਕਹਿਣਗੇ ਜੀ ਮੇਰਾ ਮੋਟਾਪਾ ਕਿਉਂ ਵਧੀ ਜਾਂਦਾ, ਮੈਂ ਤਾਂ ਵਿਆਹ ਤੋਂ ਪਹਿਲਾਂ ਐਂ ਹੁੰਦਾ ਸੀ ਪਤਲਾ ਜਿਹਾ ਜਾਂ ਪਤਲੀ ਜੀ, ਸਾਰਿਆਂ ਦਾ। ਵਿਆਹ ਤੋਂ ਬਾਅਦ ਕਿਉਂ? ਵਿਆਹ ਤੋਂ ਬਾਅਦ ਜਦੋਂ ਬੱਚੇ ਹੁੰਦੇ ਨੇ, ਪ੍ਰੈਗਨੈਂਸੀ ਹੁੰਦੀ ਹੈ, ਆਪਾਂ ਕਈ ਗਲਤੀਆਂ ਕਰਦੇ ਹਾਂ, ਕੁਛ ਹੋਰ ਬਹੁਤ ਕੁਛ ਹੁੰਦਾ। ਸਾਰੇ ਕਾਰਨ ਟੀ ਵੀ 'ਤੇ ਖੈਰ ਨਹੀਂ ਆਪਾਂ ਬੋਲਾਂਗੇ, ਪਰ ਜਦੋਂ ਤੁਸੀਂ ਮੈਨੂੰ ਮਿਲਦੇ ਹੋ ਤੁਹਾਨੂੰ ਮੈਂ ਜ਼ਰੂਰ ਦੱਸਦਾ ਔਰ ਤੁਸੀਂ ਮੰਨ ਲੈਂਦੇ ਹੋ ਵੀ ਹਾਂ ਜੀ ਗੋਇਲ ਸਾਹਿਬ ਇਹ ਤਾਂ ਹੋਇਆ। ਉਸੇ ਕਰਕੇ ਤੁਹਾਡੀ ਹਰ ਚੀਜ਼ ਨੂੰ ਜ਼ਮੀਨ ਤੱਕ, ਮਤਲਬ ਜ਼ਮੀਨ ਦੇ ਸਤਰ ਤੱਕ ਸਮਝਣ ਤੋਂ ਬਾਅਦ ਇਹ ਪ੍ਰੋਡਕਟ ਬਣਾਇਆ ਅਸੀਂ ਮੋਟਾਪਾ ਘਟਾਉਣ ਦਾ। ਇਹਦੇ ਵਿੱਚ ਗੋਲੀ ਵੀ ਹੈ, ਦੋ ਗੋਲੀਆਂ ਦਿਨ 'ਚ ਤਿੰਨ ਵਾਰੀ, ਮਤਲਬ ਛੇ ਗੋਲੀਆਂ ਰੋਜ਼ ਦੀਆਂ, ਇੱਕ ਸੌ ਅੱਸੀ ਗੋਲੀਆਂ ਮਹੀਨੇ ਦੀਆਂ। ਇਹ 'ਚ ਕੈਪਸੂਲ ਵੀ ਆ, ਇੱਕ ਕੈਪਸੂਲ ਸਵੇਰੇ, ਦੁਪਹਿਰੇ, ਰਾਤ ਨੂੰ, ਮਤਲਬ ਤਿੰਨ ਕੈਪਸੂਲ ਰੋਜ਼ ਦੇ, ਇੱਕ ਮਹੀਨੇ ਦੇ ਨੱਬੇ ਕੈਪਸੂਲ। ਫਿਰ ਅਸੀਂ ਇੱਕ ਬਣਾਇਆ ਸਿਰਪ ਪੀਣ ਵਾਲਾ ਸਿਰਪ, ਜਿਵੇਂ ਹੁਣ ਤੁਸੀਂ ਇਹ ਡੱਬੀ ਦੇਖ ਰਹੇ ਹੋ, ਇਹਦਾ ਨਾਮ ਰੱਖਿਆ ਗੁਲੂ ਗੁਲੂ ਸਲਿਮ ਕੈਪਸੂਲ। ਹੁਣ ਹੁਣ ਗੁਲੂ ਗੁਲੂ ਵਰਡ ਕਿੱਥੋਂ ਆਇਆ? ਇਹ ਵੈਸੇ ਹੀ ਮਜ਼ਾਕ ਮਜ਼ਾਕ ਹੱਸਦੇ ਖੇਡਦੇ ਵੀ ਚਲੋ ਮੀਆਂ ਬੀਵੀ ਇੱਕ ਦੂਏ ਨਾਲ, ਜੇ ਕਿਸੇ ਦੀ ਬੀਵੀ ਮੋਟੀ ਆ ਤਾਂ ਉਹ ਕਹੂਗੀ ਜਾਂ ਗੁਲੂ ਗੁਲੂ ਲਿਆ ਗੋਇਲ ਸਾਹਿਬ ਤੋਂ, ਜੇ ਆਦਮੀ ਦਾ ਬਹੁਤਾ ਮੋਟਾਪਾ ਵਧਿਆ ਹੋਇਆ ਤਾਂ ਉਹ ਕਹੂ, ਮਤਲਬ ਇੱਕ ਦੂਏ ਨੂੰ ਆਪਾਂ ਪਿਆਰ ਮੁਹੱਬਤ 'ਚ ਨਾਮ ਇਸ ਲਈ ਰੱਖਿਆ ਕਿ ਯਾਦ ਰਹਿ ਜਾਂਦਾ, ਹੋਰ ਕੋਈ ਵਜ੍ਹਾ ਨਹੀਂ ਸੀ ਵੀ ਆਪਾਂ ਹੱਸਦੇ ਖੇਡਦੇ ਤੁਹਾਨੂੰ ਵੀ ਐਂ ਲੱਗੇ ਵੀ ਗੋਇਲ ਸਾਹਿਬ ਕੋਲ ਆਏ ਹਾਂ, ਘਰ ਵਾਲੀ ਗੱਲ ਹੈ, ਘਰ ਵਾਂਗੂ ਆਪਾਂ ਗੱਲ ਕਰ ਸਕਦੇ ਹਾਂ। ਤੁਹਾਡੇ ਮਨ 'ਚ ਕੋਈ ਵੀ ਗੱਲ ਹੁੰਦੀ ਹੈ ਖੁੱਲ੍ਹ ਕੇ ਕਰ ਲਿਆ ਕਰੋ ਮੇਰੇ ਨਾਲ, ਮੈਂ ਕਦੇ ਕਿਸੇ ਗੱਲ ਦਾ ਲੋਕਾਂ ਨਾਲ ਕੋਈ ਇਤਰਾਜ਼ ਨਹੀਂ ਕਰਦਾ। ਕਈ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਵੀ ਕਰ ਜਾਂਦੇ ਨੇ ਜਿਹੜੀਆਂ ਉਹਨਾਂ ਨੂੰ ਸੰਕੋਚ ਹੁੰਦਾ ਵੀ ਕਰਨੀ ਨਹੀਂ ਚਾਹੀਦੀ। ਤਾਂ ਇਹ ਗੁਲੂ ਗੁਲੂ ਜਿਹੜਾ ਇਹ ਇਹ ਕੈਪਸੂਲ ਹੈ ਔਰ ਗੁਲੂ ਗੁਲੂ ਗੋਲੀ ਹੈ, ਗੋਲੀ ਨੂੰ ਤੁਸੀਂ ਲਓ। ਤੇ ਦੂਜੀ ਚੀਜ਼ ਇਹਦਾ ਅਸੀਂ ਸਿਰਪ ਜਿਹੜਾ ਬਣਾਇਆ ਉਹਦਾ ਨਾਂ ਵੀ ਗੁਲੂ ਗੁਲੂ ਸਲੀਮਿੰਗ ਸਿਰਪ ਬਣਾਇਆ।
ਬੋਤਲ ਇਹਨੂੰ ਲਾਈ ਆ। ਇਹ ਜਿਹੜਾ ਸਿਰਪ ਹੈ, ਇਹਨੂੰ ਜਦੋਂ ਤੁਸੀਂ ਲੈਣਾ, ਤੁਹਾਨੂੰ ਐਂ ਲੱਗੂਗਾ ਵੀ ਯਾਰ ਮੋਟਾਪਾ ਤਾਂ ਸ਼ਾਇਦ ਚਲੋ ਘੱਟ ਹੀ ਰਿਹਾ, ਪਰ ਨਾਲ ਨਾਲ ਜਿਹੜੇ ਇੱਥੇ ਪੈਚ ਜੇ ਬਣਦੇ ਆ ਕਾਲੇ ਕਾਲੇ ਪੈਰਾਂ ਤੇ ਹੱਥਾਂ ਤੇ, ਉਹ ਕਿਵੇਂ ਖਤਮ ਹੋਣ ਲੱਗ ਗਏ। ਮਤਲਬ ਸਕਿਨ ਨੂੰ ਵੀ ਕਲੀਨ ਕਰਦਾ। ਇਹ ਮੈਨੂੰ ਵੀ ਨਹੀਂ ਪਤਾ ਸੀ ਜਦੋਂ ਬਣਿਆ, ਪਰ ਇਹ ਤੁਹਾਡੇ ਹੀ ਫੀਡਬੈਕ ਜਿਹੜੇ ਲੋਕਾਂ ਦੇ ਆਏ ਨੇ, ਮੈਂ ਉਹਨੂੰ ਦੇਖ ਕੇ ਦੱਸ ਰਿਹਾ। ਇਹ ਸਿਰਫ ਅਸੀਂ weight lose ਵਾਸਤੇ ਬਣਾਇਆ ਸੀ, ਪਰ ਕਈਆਂ ਦੇ ਸਰੀਰ ਤੋਂ ਇਹਨੇ ਕਾਲੇ ਕਾਲੇ ਦਾਗ ਵੀ ਖਤਮ ਕੀਤੇ ਨੇ। ਇਹ ਪਤਾ ਨਹੀਂ, ਇਹ ਹੁਣ ਬਾਬਾ ਜੀ ਨੂੰ ਪਤਾ, ਕਿਉਂਕਿ ਅਸੀਂ ਹਰ ਚੀਜ਼ 'ਚ ਅਰਦਾਸ ਕਰਦੇ ਰਹਿੰਦੇ ਹਾਂ ਕਿ ਬਾਬਾ ਜੀ ਇਹਨਾਂ ਨੇ ਇੰਨਾ ਪੈਸਾ ਵੀ ਖਰਚ ਕੀਤਾ, ਇੰਨਾ ਟਾਈਮ ਵੀ ਲਾਇਆ, ਤਾਂ ਇਹਨਾਂ ਨੂੰ ਜੇ ਰਿਜ਼ਲਟ ਮਿਲੂਗਾ ਤਾਂ ਇਹਨਾਂ ਦਾ ਵੀ ਆਸ਼ੀਰਵਾਦ ਸਾਨੂੰ ਮਿਲੂਗਾ, ਤੁਹਾਡਾ ਵੀ ਆਸ਼ੀਰਵਾਦ ਸਾਨੂੰ ਮਿਲੂਗਾ। ਤਾਂ ਇਹ ਜ਼ਰੂਰ ਅਸੀਂ ਕਰਦੇ ਹਾਂ ਅਰਦਾਸ, ਔਰ ਸਾਨੂੰ ਪਤਾ ਹੈ ਕਿ ਇਹਦੇ ਫਾਇਦੇ ਬਹੁਤ ਹੁੰਦੇ।
ਸੋ ਸਰ, ਮੈਂ ਜ਼ਰੂਰ ਚਾਹੂੰਗੀ ਇੱਥੇ ਇਹ ਵੀ ਦੱਸੋ ਕਿ ਕੀ ਨਾਲ ਨਾਲ ਕੋਈ ਪਰਹੇਜ਼ ਵੀ ਰੱਖਣਾ ਚਾਹੀਦਾ ਹੈ, ਕਿਉਂਕਿ ਅਕਸਰ ਹੁੰਦਾ ਕੀ ਹੈ ਕਿ ਲੋਕ ਖਾਣਾ ਪੀਣਾ ਤਾਂ ਉਵੇਂ ਹੀ ਰੱਖਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਵਜ਼ਨ ਘਟਾਉਣ ਦੇ ਲਈ ਬਹੁਤ ਅਲੱਗ ਤੋਂ ਕੁਝ ਖਾਸ ਚੀਜ਼ਾਂ ਆਪਣੀ ਡਾਈਟ ਵਿੱਚ ਐਡ ਕਰ ਲਈਆਂ ਨੇ ਤੇ ਆਪਣੇ ਪਰ ਖਾਣ ਪੀਣ ਤੇ ਰੋਕ ਨਹੀਂ ਲਗਾਉਂਦੇ। ਜਾਂ ਫਿਰ ਆਪਾਂ ਗੱਲ ਕਰੀਏ, ਕਈ ਲੋਕ ਬਾਹਰ ਦਾ ਨਹੀਂ ਵੀ ਖਾ ਰਹੇ ਹੁੰਦੇ, ਪਰ ਘਰ ਦੀ ਸਾਡੀ ਰਸੋਈ ਦੇ ਵਿੱਚ ਕੁਝ ਦਾਲਾਂ, ਸਬਜ਼ੀਆਂ ਕੀ ਕੁਝ ਅਜਿਹੀਆਂ ਨੇ ਜਿਨ੍ਹਾਂ ਦਾ ਪਰਹੇਜ਼ ਰੱਖਣਾ ਪੈਂਦਾ ਜਦੋਂ ਆਪਾਂ ਮੋਟਾਪਾ ਘਟਾਉਣ ਦੀ ਗੱਲ ਕਰਦੇ ਹਾਂ ਜਾਂ ਫਿਰ ਵਜ਼ਨ ਘਟਾਉਣਾ ਚਾਹੁੰਦੇ ਹਾਂ?
ਜੇ ਤੁਸੀਂ ਮੋਟਾਪਾ ਘਟਾਉਣਾ ਚਾਹੁੰਦੇ ਹੋ, ਮੇਰੀ ਪਹਿਲੀ ਗੱਲ ਦਾ ਧਿਆਨ ਰੱਖਿਓ, ਮੇਰੇ ਕੋਲੇ ਚਾਹੇ ਦਵਾਈ ਲੈਣੀ ਆ ਜਾਂ ਨਹੀਂ ਲੈਣੀ ਬਾਅਦ ਦੀਆਂ ਗੱਲਾਂ। ਅੱਜ ਤੱਕ ਜਿੰਨੀ ਵੀ ਦਵਾਈ ਬਣੀ ਆ ਆਪਣੀ ਫੈਕਟਰੀ ਦੇ ਵਿੱਚ, ਸਾਰੀ ਲੋਕਾਂ ਨੇ ਖਾਧੀ ਆ। ਕਦੇ ਸਾਨੂੰ ਯਾਦ ਨਹੀਂ ਇਹੋ ਜਿਹਾ ਕੋਈ ਦਿਨ ਵੀ ਅਸੀਂ ਦਵਾਈ ਸੁੱਟ ਕੇ ਆਏ ਹੋਈਏ ਵੀ ਇਹ ਬਣੀ ਦੀ ਐਕਸਪਾਇਰ ਹੋ ਗਈ, ਇਹਨੂੰ ਸੁੱਟ ਦਿਓ। ਜਿੰਨੀ ਬਣੀ ਸਭ ਲੋਕਾਂ ਨੇ ਖਾਧੀ ਹੈ, ਉਹਦਾ ਫਿਕਰ ਨਹੀਂ। ਫਿਕਰ ਇਸ ਗੱਲ ਦਾ ਹੈ ਵੀ ਜੇ ਤੁਸੀਂ ਬਿਨਾਂ ਪਰਹੇਜ਼ ਤੋਂ ਦਵਾਈ ਖਾ ਲੈਂਦੇ ਹੋ, ਫਿਰ ਤੁਸੀਂ ਸਾਡੀ ਬਦਨਾਮੀ ਵੀ ਕਰਦੇ ਹੋ। ਜੇ ਤੁਸੀਂ ਪਰਹੇਜ਼ ਰੱਖ ਕੇ ਦਵਾਈ ਖਾ ਲੈਂਦੇ ਹੋ, ਫਿਰ ਤੁਸੀਂ ਸਾਡੇ ਲਈ ਰੌਲਾ ਵੀ ਪਾਉਂਦੇ ਹੋ, ਗੋਇਲ ਸਾਹਿਬ ਦੀਆਂ ਦਵਾਈਆਂ ਬਹੁਤ ਵਧੀਆ ਨੇ। ਤਾਂ ਇਹ ਦੋ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਕਿ ਦਵਾਈ ਦਾ ਪਰਹੇਜ਼ ਦੇ ਨਾਲ ਲੈਣਾ ਬਹੁਤ ਜ਼ਰੂਰੀ ਹੈ। ਹੁਣ ਤੁਸੀਂ ਕਹੋਗੇ ਗੋਇਲ ਸਾਹਿਬ ਪਰਹੇਜ਼ ਦੱਸੋ ਕੀ ਆ, ਹੁਣੇ ਦੱਸ ਦਿੰਦੇ ਆ, ਵੀਡੀਓ 'ਚ ਹੀ ਦੱਸ ਦਿੰਦੇ ਆ, ਨੋਟ ਕਰ ਲਓ। ਦਵਾਈ ਲੈਣ ਤੋਂ ਪਹਿਲਾਂ ਇਹ ਮਨ ਬਣਾ ਲਓ, ਜੇ ਤੁਸੀਂ ਮਾਂਹ ਦੀ ਦਾਲ, ਰਾਜਮਾਂਹ, ਆਲੂ, ਚਾਵਲ, ਅਰਬੀ, ਭਿੰਡੀ, ਚਿੱਟੇ ਛੋਲੇ ਤੇ ਨਾਲ ਨਾਲ ਜਿਹੜੀ ਚਿਕਨਾਈ ਵਾਲੀਆਂ ਸਬਜ਼ੀਆਂ ਜਿਮੀਕੰਦ, ਕਟਹਲ ਤੇ ਜਿਹੜੀਆਂ ਖੁੰਬਾਂ ਵਗੈਰਾ ਸਬਜ਼ੀ 'ਚ ਖਾਂਦੇ ਹੋ, ਜਾਂ ਭਰ ਭਰ ਕੇ ਸ਼ਾਹੀ ਪਨੀਰ, ਕੜਾਹੀ ਪਨੀਰ ਇਹ ਖਾਂਦੇ ਹੋ, ਇਹ ਗਲਤ ਆ, ਇਹ ਛੱਡਣੇ ਪੈਣਗੇ। ਜਿੰਨੀ ਦੇਰ ਦਵਾਈ ਚੱਲੂਗੀ, ਧੋਤੀਆਂ ਹੋਈਆਂ ਦਾਲਾਂ, ਹਰੀਆਂ ਸਬਜ਼ੀਆਂ, ਕੱਚੀਆਂ ਸਬਜ਼ੀਆਂ ਬਣਾ ਬਣਾ ਕੇ ਮਜ਼ੇ ਲੈ ਲੈ ਕੇ ਖਾਓ, ਕੌਣ ਰੋਕਦਾ? ਔਰ ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ weight lose ਹੋ ਰਿਹਾ। ਇੱਕ ਚੀਜ਼ ਜ਼ਰੂਰ ਨੋਟ ਕਰ ਲਿਓ ਕਿ ਜਿਹੜਾ ਇਹ ਗਲੂ ਗਲੂ ਸਲਿਮ ਟਰੀਟਮੈਂਟ ਆ, ਸਾਡੇ ਵੈਦ ਜੀ ਸਭ ਤੋਂ ਪਹਿਲਾਂ ਇੱਕ ਗੱਲ ਦਾ ਖਿਆਲ ਰੱਖਦੇ ਆ ਕਿ ਅਸੀਂ ਸੌ ਬੰਦੇ ਨੂੰ ਠੀਕ ਨਹੀਂ ਕਰਨਾ, ਚਾਹੇ ਦਸ ਹੀ ਬੰਦੇ ਲੈ ਕੇ ਜਾਣ, ਪਰ ਉਹਨਾਂ ਨੂੰ ਪਤਾ ਹੋਵੇ ਵੀ ਇਹ ਦਵਾਈ ਕਿਵੇਂ ਖਾਣੀ ਹੈ ਔਰ ਕੀ ਕਰੂਗੀ ਇਹ। ਪਰਫੈਕਟ ਉਸੇ ਤਰ੍ਹਾਂ ਟ੍ਰੀਟਮੈਂਟ ਹੁੰਦਾ। ਇਹ ਨਾ ਹੋਵੇ ਵੀ ਐਵੇਂ ਤੁਸੀਂ ਗੋਇਲ ਸਾਹਿਬ ਨੇ ਬੋਲਤਾ ਲੈ ਆਓ ਜੀ ਖਾਣੀ ਹੋਈ ਆ, ਇਹ ਨਹੀਂ ਕਰਨਾ, ਇਹਨੂੰ ਖਾਣਾ ਤਰੀਕੇ ਨਾਲ। ਦੂਜੀ ਗੱਲ, ਪਹਿਲੇ ਮਹੀਨੇ ਹੋ ਸਕਦਾ, ਧਿਆਨ ਨਾਲ ਸੁਣਿਓ ਗੱਲ ਇਹ, ਜੋ ਸੱਚ ਹੈ ਉਹੀ ਬੋਲਣਾ, ਚਾਹੇ ਕੋਈ ਗੱਲ ਇੱਧਰ ਜਾਂਦੀ ਹੈ ਉੱਧਰ ਜਾਂਦੀ ਹੈ, ਉਹਦਾ ਕੋਈ ਮਤਲਬ ਨਹੀਂ। ਗਿੱਟੇ ਲੱਗੇ ਗੋਡੇ ਲੱਗੇ, ਸਾਨੂੰ ਇਹਦੀ ਪਰਵਾਹ ਨਹੀਂ, ਦਵਾਈ ਕੋਈ ਲਵੇ ਨਾ ਲਵੇ ਇਹਦੀ ਵੀ ਪਰਵਾਹ ਨਹੀਂ। ਸਾਨੂੰ ਤੁਹਾਡਾ ਆਸ਼ੀਰਵਾਦ, ਤੁਹਾਡਾ ਪਿਆਰ ਚਾਹੀਦਾ, ਉਹ ਲੈਣ ਵਾਸਤੇ ਇਹ ਗੱਲ ਮੈਨੂੰ ਬੋਲਣੀ ਪੈਂਦੀ ਹੈ। ਇਹ ਮਿਲੂ ਤਾਂ ਹੀ ਜੇ ਮੈਂ ਤੁਹਾਨੂੰ ਸੱਚ ਬੋਲ ਦੂੰਗਾ। ਉਹ ਹੈਗੀ ਆ ਕਿ ਇਹ ਦਵਾਈ ਨਾਲ ਪਹਿਲੇ ਮਹੀਨੇ ਹੋ ਸਕਦਾ ਤੁਹਾਨੂੰ ਐਂ ਲੱਗੇ ਵੀ ਬਹੁਤ ਵਜ਼ਨ ਘਟ ਗਿਆ, ਸਰੀਰ ਫੁੱਲ ਵਰਗਾ ਹੋ ਗਿਆ, ਪਰ ਜਦ ਤੁਸੀਂ ਮਸ਼ੀਨ ਤੇ ਖੜੇ ਹੋਵੋ ਹੋ ਸਕਦਾ ਇੱਕ ਰੱਤੀ ਵੀ ਨਾ ਘਟਿਆ ਹੋਵੇ। ਜੇ ਸ਼ੁਰੂ ਕਰਨ ਵੇਲੇ ਨੱਬੇ ਦੀ, ਹੋ ਸਕਦਾ ਇੱਕ ਮਹੀਨੇ ਬਾਅਦ ਵੀ ਨੱਬੇ ਹੀ ਆਵੇ, ਪਰ ਸਰੀਰ ਐਂ ਲੱਗੂ ਜਿਵੇਂ ਬਹੁਤ ਬਹੁਤ ਹਲਕਾ ਹੋ ਗਿਆ, ਸੂਟ ਸੂਟ ਐਂ ਲੱਗਣਗੇ ਸਾਰੇ ਹੀ ਖੁੱਲ੍ਹ ਗਏ। ਪਤਾ ਕੀ ਹੋਇਆ? ਉਹ ਜਿਹੜਾ ਸਰੀਰ ਦੇ ਅੰਦਰ ਸੋਥ ਵਧਿਆ ਹੋਇਆ, ਗੌਰ ਨਾਲ ਸੁਣਿਓ ਮੇਰੀ ਗੱਲ, ਸਰੀਰ ਦੇ ਅੰਦਰ ਇੱਕ ਸੋਥ ਵੱਧਦਾ ਜਿਹਨੂੰ ਅਸੀਂ ਵਾਇਵਾਦੀ ਕਹਿੰਦੇ ਹਾਂ, ਉਹ ਜਦੋਂ ਖਤਮ ਹੋ ਜਾਂਦੀ ਹੈ ਤਾਂ ਸਕਿਨ ਦੇ ਅੰਦਰ ਜਿਹੜੀ ਫੈਟ ਹੈ ਉਹ ਮੈਲਟ ਹੋ ਜਾਂਦੀ ਹੈ। ਮੈਲਟ ਹੋ ਕੇ ਬਾਹਰ ਨਹੀਂ ਜਾਂਦੀ, ਉਹ ਅੰਦਰ ਹੀ ਰਹਿੰਦੀ ਹੈ, ਪਰ ਉਹ ਮੈਲਟ ਹੋ ਕੇ ਸਰੀਰ ਨੂੰ ਸ਼ੇਪ ਦੇ ਦਿੰਦੀ ਹੈ। ਉਹ ਇਸ ਦਵਾਈ ਦਾ ਕਮਾਲ ਹੈ, ਸ਼ੇਪ ਆਉਂਦੀ ਹੈ, ਇੰਚ ਲਾਸ ਹੁੰਦਾ। ਹੁਣ ਤੁਸੀਂ ਸਮਝੋ ਗੱਲ ਨੂੰ, ਮੈਂ ਤੁਹਾਡੀ ਭਾਸ਼ਾ 'ਚ ਦੱਸਾਂ, ਇੰਚ ਲਾਸ ਹੁੰਦਾ, ਇੰਚ ਘੱਟ ਜਾਂਦੇ ਨੇ, ਵਜ਼ਨ ਪਹਿਲੇ ਮਹੀਨੇ ਉਨਾ ਕੀ ਰਹੂ, ਅਗਲੇ ਮਹੀਨੇ weight reduce ਹੋਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ, ਦਵਾਈ ਉਹੀ ਚੱਲਦੀ ਰਹਿੰਦੀ ਹੈ। ਅਗਲੇ ਮਹੀਨੇ ਜਾ ਕੇ ਤੁਸੀਂ ਕਹੋਗੇ ਮੇਰਾ ਕਿਲੋ ਦੋ ਕਿਲੋ ਵਜ਼ਨ ਘਟਿਆ, ਔਰ ਤੁਸੀਂ ਪੰਜ ਛੇ ਮਹੀਨੇ 'ਚ ਦੇਖੋਗੇ ਤੁਹਾਡੀ ਬਾਡੀ 'ਚੋਂ ਬਾਰਾਂ ਤੇਰਾਂ ਕਿਲੋ ਵਜ਼ਨ ਘਟ ਗਿਆ। ਬਹੁਤ ਬੜੀ ਗੱਲ ਹੁੰਦੀ ਹੈ, ਐਂ ਲੱਗਦਾ ਹੁੰਦਾ ਜਿਵੇਂ ਸਰੀਰ 'ਚੋਂ ਜਿੰਨ ਨਿਕਲ ਗਿਆ ਹੁੰਦਾ, ਬਾਰਾਂ ਕਿਲੋ ਵਜ਼ਨ ਘਟਣਾ। ਹਾਂ, ਇਹ ਜ਼ਰੂਰ ਹੈ ਕਿ ਇਹ ਜਿਹੜਾ ਸਲੋ ਵਜ਼ਨ ਘਟਦਾ, ਇਹ ਉਹੀ ਲੋਕ ਲੈਂਦੇ ਆ ਦਵਾਈ ਜਿਨ੍ਹਾਂ ਨੂੰ ਇਹ ਗੱਲ ਦੀ ਸਮਝ ਹੈ ਕਿ ਵਜ਼ਨ ਹੌਲੀ ਹੌਲੀ ਘਟਣਾ ਚਾਹੀਦਾ ਪਰ ਦੁਬਾਰਾ ਨਾ ਵੱਧ ਜੇ। ਇਹਦੇ ਨਾਲ ਦੁਬਾਰਾ ਨਹੀਂ ਵੱਧਦਾ, ਇਹ ਅਸੀਂ ਪਾਇਆ। ਇਸੇ ਕਰਕੇ ਅੱਜ ਸ਼ਾਇਦ ਇੰਨੇ ਕੌਨਫੀਡੈਂਸ ਨਾਲ ਮੈਂ ਇਹ ਗੱਲ ਬੋਲ ਸਕਦਾ ਕਿ ਦਵਾਈ ਸ਼ੁਰੂ ਕਰਨ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਿਓ ਮੇਰੀਆਂ ਗੱਲਾਂ ਨੂੰ ਕਿ ਗੋਇਲ ਸਾਹਿਬ ਨੇ ਫੜ ਨਹੀਂ ਮਾਰਨੀ, ਇਹ ਨਹੀਂ ਕਹਿਣਾ ਕਿ ਵੀਹ ਕਿਲੋ ਵਜ਼ਨ ਘਟਾਓ, ਪੰਜਾਹ ਕਿਲੋ ਵਜ਼ਨ ਘਟਾਓ, ਨਾ ਕਹਿਣਾ ਹੀ ਨਹੀਂ, ਨਾ ਹੋਣਾ ਇਹ ਕੰਮ, ਨਾ ਕਿਸੇ ਨੇ ਅੱਜ ਤੱਕ ਕੀਤਾ। ਇਸ ਕਰਕੇ ਇਹਦੇ ਨਾਲ ਵਜ਼ਨ ਘਟੂ, ਕਿਲੋ ਡੇਢ ਕਿਲੋ ਘਟ ਜੇ, ਦੋ ਕਿਲੋ ਘਟ ਜੇ ਮੰਥਲੀ, ਦੋ ਦੋ ਕਿਲੋ ਵੀ ਘਟੂਗਾ ਤਾਂ ਤੁਸੀਂ ਦੇਖੋ ਪੰਜ ਛੇ ਮਹੀਨੇ 'ਚ ਦਸ ਬਾਰਾਂ ਕਿਲੋ ਘਟ ਗਿਆ। ਜੇ ਤੁਹਾਡਾ ਵਜ਼ਨ ਇੱਕ ਸੌ ਪੰਜ ਕਿਲੋ ਹੈ, ਤੁਸੀਂ ਨੱਬੇ ਤੇ ਆ ਗਏ, ਕਿਆ ਸ਼ਾਂਤੀ ਆਊਗੀ ਸਰੀਰ ਨੂੰ। ਔਰ ਫਿਰ ਉਸ ਤੋਂ ਬਾਅਦ ਵਜ਼ਨ ਸਟਿਲ ਹੋ ਗਿਆ, ਹੋਰ ਖਾ ਲਓ ਪੰਜ ਛੇ ਮਹੀਨੇ, ਤਾਂ ਕੀ ਹੈ, ਇਹ ਕਿਹੜਾ ਮਹਿੰਗੀ ਹੈ।
ਮਹੀਨੇ ਦਾ ਦਸ ਬਾਰਾਂ ਹਜ਼ਾਰ ਦਾ ਖਰਚਾ, ਦੋ ਤਿੰਨ ਸੌ ਰੁਪਏ ਰੋਜ਼ ਦਾ ਖਰਚਾ, ਕੁਛ ਵੀ ਨਹੀਂ ਹੈਗਾ। ਇਸ ਕਰਕੇ ਇਹ ਟਰੀਟਮੈਂਟ ਲਓ, ਨਹੀਂ ਅਸੀਂ ਐਵੇਂ ਲੱਖਾਂ ਰੁਪਏ ਖਰਚ ਕਰ ਦਿੰਦੇ ਹਾਂ, ਵਜ਼ਨ ਬਾਅਦ ਦੇ ਵਿੱਚ ਉਹੀ ਢਾਕ ਦੇ ਤਿੰਨ ਪਾਤ, ਪੱਲੇ ਕੁਛ ਪੈਂਦਾ ਨਹੀਂ। ਇਹ ਉਹ ਚੀਜ਼ ਆ, ਮਹੀਨਾ ਖਾਓ, ਦੋ ਮਹੀਨੇ ਖਾਓ, ਨਹੀਂ ਫਾਇਦਾ ਹੁੰਦਾ ਛੱਡ ਦਿਓ। ਮੈਂ ਕਿਹੜਾ ਤੁਹਾਨੂੰ ਕਹਿਣਾ ਬਾਰ-ਬਾਰ ਫੋਨ ਤਾਂ ਅਸੀਂ ਕਰਦੇ ਨਹੀਂ, ਉਲਟਾ ਚੱਕ ਹੀ ਨਹੀਂ ਪਾਉਂਦੇ ਫੋਨ ਕਿਸੇ ਦਾ। ਪਰ ਇਹਦਾ ਵਜ਼ਨ ਇੰਨਾ ਵਧੀਆ ਰਿਡਿਊਸ ਹੁੰਦਾ, ਇੰਨੀ ਵਧੀਆ ਬਾਡੀ 'ਚ ਇਹਦੇ ਐਕਟੀਵਿਟੀਜ਼ ਹੁੰਦੀਆਂ ਨੇ, ਇੰਨਾ ਵਧੀਆ ਫਾਇਦਾ ਕਰਦੀਆਂ ਨੇ ਇਹ ਚੀਜ਼ਾਂ ਕਿ ਕੋਈ ਵੀ ਪੇਸ਼ੈਂਟ ਅੱਜ ਤੱਕ ਐਸਾ ਨਹੀਂ ਮਿਲਿਆ ਜਿਹਨੇ ਸਾਡਾ ਇਹ ਟਰੀਟਮੈਂਟ ਛੇ ਮਹੀਨੇ ਤੱਕ ਨਾ ਲਿਆ ਹੋਵੇ। ਔਰ ਛੇ ਮਹੀਨੇ ਜਿਹੜਾ ਲੈ ਲੈਂਦਾ ਫਿਰ ਉਹ ਇਹਨੂੰ ਰੈਗੂਲਰ ਵੀ ਕਰਦਾ, ਤਾਂ ਕਿ ਉਹਨੂੰ ਪਤਾ ਲੱਗ ਜਾਂਦਾ ਮੇਰਾ ਵਜ਼ਨ ਕਿੰਨੇ ਦਿਨਾਂ 'ਚ ਘਟੂਗਾ। ਔਰ ਅਸੀਂ ਉਹਨਾਂ ਨੂੰ ਇਹੀ ਕਹਿ ਦਿੰਦੇ ਹੁੰਦੇ ਹਾਂ ਵੀ ਇਹ ਦਵਾਈਆਂ ਛੱਡੋ, ਆਪਦੇ ਡਾਕਟਰ ਆਪ ਬਣੋ। ਕਿਉਂ? ਆਪਦਾ ਡਾਕਟਰ ਜਦੋਂ ਇਨਸਾਨ ਖੁਦ ਬਣ ਜਾਂਦਾ ਨਾ, ਫਿਰ ਮੇਰੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ, ਫਿਰ ਸਾਡੇ ਡਾਕਟਰਾਂ ਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਉਹਨੂੰ ਖੁਦ ਹੀ ਪਤਾ ਲੱਗ ਜਾਂਦਾ ਵੀ ਆਹ ਗੁਲੂ ਗੁਲੂ ਸਿਰਪ ਮੈਂ ਕਿੰਨਾ ਪੀਣਾ, ਆਹ ਕੈਪਸੂਲ ਕਿੰਨੇ ਖਾਣੇ ਆ, ਗੋਲੀਆਂ ਕਿੰਨੀਆਂ ਖਾਣੀਆਂ, ਸਭ ਸੈੱਟ ਕਰ ਲੈਂਦਾ ਉਹ। ਤੇ ਇਸ ਕਰਕੇ ਵਜ਼ਨ ਘਟਾਉਣਾ ਤੁਹਾਡੇ ਆਪਣੇ ਹੱਥ 'ਚ ਹੈ। ਮੈਂ ਤੁਹਾਡੇ ਲਈ ਇਹ ਸੌਗਾਤ ਤਿਆਰ ਕੀਤੀ ਹੈ, ਬਹੁਤ ਮਿਹਨਤ ਹੋਈ ਹੈ। ਜਦੋਂ ਤੁਸੀਂ ਇਹਨੂੰ ਲਓਗੇ, ਖਾਓਗੇ, ਪਤਾ ਲੱਗੂ ਕਿ ਵਾਕਈ ਮਿਹਨਤ ਹੋਈ ਹੈ। ਫਿਰ ਅਸੀਂ ਇੱਕ ਇਹਦੇ ਲਈ ਦਿੱਤੀ ਹੈ ਸ਼ਾਹੀ ਗ੍ਰੀਨ ਟੀ। ਇਹ ਤਾਂ ਦਿੱਤੀ ਹੈ, ਅਸੀਂ ਚਾਹ ਬੰਦ ਕਰਦੇ ਹਾਂ ਮਰੀਜ਼ ਦੀ, ਉਹਨੂੰ ਅਸੀਂ ਇਹ ਸ਼ਾਹੀ ਗ੍ਰੀਨ ਟੀ ਦੇਤੀ। ਇਹਦੇ ਵਿੱਚ ਕੁਛ ਇਹ ਪੱਤੀਆਂ ਨੇ, ਇਹ ਦੇਖੋ ਤੁਸੀਂ, ਇਹ ਗ੍ਰੀਨ ਗ੍ਰੀਨ ਪੱਤੀਆਂ ਨੇ, ਡੱਕੇ ਜੇ ਨੇ, ਇਹ ਬਿਲਕੁਲ ਜਿਵੇਂ ਪੇੜ ਤੋਂ ਪੱਤੇ ਗਿਰਦੇ ਆ ਨਾ, ਇਹਨਾਂ ਨੂੰ ਛਾਂ ਦੇ ਵਿੱਚ ਸੁਕਾ ਕੇ ਤਿਆਰ ਕੀਤਾ ਜਾਂਦਾ। ਇਹ ਮਾਮੂਲੀ ਚੀਜ਼ ਹੈ ਹੀ ਨਹੀਂ। ਇਹ ਮਹਿੰਗੀ ਵੀ ਬਹੁਤ ਹੈ, ਜੇ ਤੁਸੀਂ ਸੋਚਦੇ ਹੋ ਚਾਲੀ ਗ੍ਰਾਮ ਉੱਨੀ ਸੌ ਅੱਸੀ ਰੁਪਏ ਅੱਜ ਦੀ ਡੇਟ ਦਾ ਰੇਟ ਆ ਦੋ ਹਜ਼ਾਰ ਤੇਈ ਦਾ। ਤੇਤੀ 'ਚ ਜਾ ਕੇ ਪਤਾ ਨਹੀਂ ਕੀ ਹੋਣਾ, ਕਿਹਦੀ ਸਰਕਾਰ ਆਉਣੀ, ਕਿਹੋ ਜਿਹੇ ਰੇਟ ਆਉਣੇ, ਕਿਹੋ ਜਿਹੇ G S T V S T ਲੱਗਣੇ ਇਹਦੇ ਉੱਤੇ, ਪਰ ਅੱਜ ਇਹੀ ਪ੍ਰਾਈਸ ਆ। ਮਤਲਬ ਇਹ ਜਿਹੜਾ ਡੱਬਾ ਇੱਕ ਮਹੀਨਾ ਚੱਲਦਾ, ਤੁਸੀਂ ਪ੍ਰਾਊਡ ਫੀਲ ਕਰੋਗੇ ਕਿਸੇ ਰਿਸ਼ਤੇਦਾਰ ਨੂੰ ਵੀ ਇਹ ਗ੍ਰੀਨ ਟੀ ਪਿਲਾ ਕੇ ਵੀ ਅੱਜ ਗ੍ਰੀਨ ਟੀ ਮਿਲੀ ਆ। ਉਹ ਨਹੀਂ ਐਵੇਂ ਲੱਸੀ ਜਿਹੀ ਘੋਲ ਕੇ ਦੇ ਦਿੰਦੇ ਆ, ਉਹ ਗ੍ਰੀਨ ਗਰੂਨ ਟੀ ਕਹਿਣ ਦੀਆਂ ਗੱਲਾਂ ਨੇ। ਇਹ ਅਸਲੀ ਆ। ਇਹਨੂੰ ਜਦੋਂ ਤੁਸੀਂ ਪਾਣੀ 'ਚ ਪਾਓਗੇ ਐਨ ਬਿਲਕੁਲ ਪੱਤੀਆਂ ਖੁੱਲ੍ਹ ਜਾਂਦੀਆਂ ਨੇ ਇਹਦੀਆਂ, ਤੁਹਾਨੂੰ ਪਤਾ ਲੱਗੂ ਇਹਨੂੰ ਜਦੋਂ ਮੰਗਾਓਗੇ ਘਰੇ। ਤਾਂ ਇਹ ਸ਼ਾਹੀ ਗ੍ਰੀਨ ਟੀ ਆ, ਇਹਨੂੰ ਪੀਓਗੇ, ਇਹਦੇ ਨਾਲ ਤੁਹਾਡਾ ਵਜ਼ਨ ਤਾਂ ਜਿਹੜਾ ਰਿਡਿਊਸ ਹੋਣ 'ਚ ਮਦਦ ਮਿਲਣੀ ਆ ਮਿਲਣੀ ਆ, ਨਾਲ ਨਾਲ ਤੁਹਾਡੇ ਬੱਚਿਆਂ ਦਾ ਅਗਰ ਦਿਮਾਗ ਜਿਹੜਾ ਹੈਗਾ ਉਹ ਤੇਜ਼ ਨਹੀਂ, ਤੁਹਾਡਾ ਦਿਮਾਗ ਤੇਜ਼ ਨਹੀਂ, ਰਾਤ ਨੂੰ ਨੀਂਦ ਆਈ ਜਾਂਦੀ ਹੈ, ਸੁਸਤੀ ਪਈ ਰਹਿੰਦੀ ਹੈ, ਉਹਦੇ ਵਾਸਤੇ ਵੀ ਬਹੁਤ ਕਮਾਲ ਦੀ ਚੀਜ਼ ਆ। ਔਰ ਇਹ ਚੀਜ਼ਾਂ ਜਿਹੜੀਆਂ ਨੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਤੁਹਾਨੂੰ ਦੱਸ ਦਵਾਂ। ਔਰ ਸਾਡਾ ਜਿਹੜਾ ਸਲਿਮਿੰਗ ਵਾਲਾ ਟਰੀਟਮੈਂਟ ਆ, ਗੁੱਲੂ ਗੁੱਲੂ ਟਰੀਟਮੈਂਟ ਆ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਹੁਣੇ ਤਿੰਨ ਚਾਰ ਸਾਲਾਂ ਤੋਂ ਇਹ ਕਾਮਯਾਬ ਹੋਇਆ। ਪਹਿਲਾਂ ਅਸੀਂ ਇਹਦੇ ਵਿੱਚ ਬਿਲਕੁਲ ਫੇਲ ਸੀਗੇ, ਅਸੀਂ ਦਵਾਈ ਦੇ ਦਿੰਦੇ ਸੀ, ਪੇਸ਼ੈਂਟ ਦੀ ਕੰਪਲੇਂਟ ਆਉਂਦੀ ਸੀ, ਪਰ ਹੁਣ ਇੱਕ ਐਸਾ ਸਮਾਂ ਆਇਆ ਕਿ ਇਹਦੇ ਉੱਤੇ ਬਹੁਤ ਸ਼ੋਧ ਹੋਇਆ, ਕੰਮ ਹੋਇਆ, ਹੈਂਡਮੇਡ ਗੋਲੀਆਂ ਨੇ, ਕੈਪਸੂਲ ਵੀ ਹੈਂਡਮੇਡ ਆ, ਤੇ ਪੀਣ ਵਾਲਾ ਸਿਰਪ ਜਿਹੜਾ ਹੈਗਾ ਆਪਦੀ ਨਜ਼ਰ ਦੇ ਵਿੱਚ ਬਣਾਇਆ ਜਾਂਦਾ ਹਰ ਚੀਜ਼। ਤਾਂ ਹੁਣ ਇਹਦਾ ਰਿਜ਼ਲਟ ਜਿਹੜਾ ਹੈਗਾ ਜਿੰਨਾ ਕੁ ਮੈਂ ਦੱਸਿਆ ਉਹਨੂੰ ਸੌ ਪਰਸੈਂਟ ਮੰਨੋ, ਉਹੀ ਰਿਜ਼ਲਟ ਹੈ ਔਰ ਬਹੁਤ ਸੋਹਣਾ ਰਿਜ਼ਲਟ ਹੈ। ਇਹਨੂੰ ਤੁਸੀਂ ਜਦ ਲਓਗੇ ਮਹੀਨਾ ਦੋ, ਦੋ ਕੁ ਮਹੀਨੇ, ਹਾਂ ਤਿੰਨ ਮਹੀਨੇ ਮੰਨ ਲਓ ਵੀ ਜਦੋਂ ਤੁਸੀਂ ਇਹਨੂੰ ਤਿੰਨ ਮਹੀਨੇ ਯੂਜ਼ ਕਰ ਲਿਆ, ਤੁਹਾਨੂੰ ਲੱਗੂਗਾ ਵੀ ਗੋਇਲ ਸਾਹਿਬ ਨੇ ਬਿਲਕੁਲ ਸੱਚ ਬੋਲਿਆ ਸੀ, ਔਰ ਤਿੰਨ ਮਹੀਨੇ ਬਾਅਦ ਤੁਹਾਡਾ thank you ਮੇਰੇ ਕੋਲ ਆਊਗਾ ਹੀ ਆਊਗਾ।
ਜੀ। ਸੋ ਮੈਨੂੰ ਪੂਰੀ ਉਮੀਦ ਹੈ ਤੁਸੀਂ ਸਾਰੇ ਚੰਗੀ ਤਰ੍ਹਾਂ ਨਾਲ ਸਮਝ ਚੁੱਕੇ ਹੋ ਕਿ ਕਿਵੇਂ ਆਯੁਰਵੈਦ ਦੀ ਮਦਦ ਦੇ ਨਾਲ ਤੁਸੀਂ ਆਪਣਾ ਵਜ਼ਨ ਘਟਾ ਸਕਦੇ ਹੋ, ਆਪਣਾ ਮੋਟਾਪਾ ਘਟਾ ਸਕਦੇ ਹੋ, ਕਿਹੜੀ ਕਿਹੜੀ ਗੱਲਾਂ ਦਾ ਤੁਸੀਂ ਧਿਆਨ ਜ਼ਰੂਰ ਰੱਖਣਾ ਹੈ, ਪਰਹੇਜ਼ ਕਿਹੜੀ ਗੱਲਾਂ ਦਾ ਰੱਖਣਾ ਹੈ, ਤਾਂ ਕਿ ਕੁਝ ਹੀ ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਮੋਟਾਪਾ ਘਟਾਓਗੇ ਤਾਂ ਤੁਹਾਡੇ ਆਸ-ਪਾਸ ਦੇ ਲੋਕ, ਤੁਹਾਡੇ ਕਰੀਬੀ ਸੱਜਣ ਮਿੱਤਰ ਸਾਰੇ ਤੁਹਾਨੂੰ ਪੁੱਛਣਗੇ ਕਿ ਆਖਿਰ ਤੁਸੀਂ ਕੀ ਕਰ ਰਹੇ ਹੋ ਅਜਿਹਾ ਜਿਸ ਦੇ ਨਾਲ ਤੁਸੀਂ ਹੁਣ ਫਿਟ ਨਜ਼ਰ ਆ ਰਹੇ ਹੋ ਪਹਿਲਾਂ ਨਾਲੋਂ। ਸੋ ਉਮੀਦ ਕਰਦੀ ਹਾਂ ਕਿ ਜਿਹੜੇ ਬਹੁਤ ਕੋਸ਼ਿਸ਼ਾਂ ਕਰ ਰਹੇ ਸੀ ਆਪਣਾ ਭਾਰੀ ਵਜ਼ਨ ਘਟਾਉਣ ਦੇ ਲਈ ਤੇ ਕਿਤੇ ਵੀ ਉਹਨਾਂ ਨੂੰ ਸਹੀ ਰਿਜ਼ਲਟ ਨਹੀਂ ਮਿਲ ਪਾ ਰਹੇ ਸੀ, ਤਾਂ ਅੱਜ ਦੀ ਇਹ ਵੀਡੀਓ ਦੇ ਜ਼ਰੀਏ ਤੁਹਾਨੂੰ ਇੱਕ ਸਹੀ ਰਸਤਾ ਜ਼ਰੂਰ ਮਿਲ ਗਿਆ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਤੇ ਹੋਰਾਂ ਨਾਲ ਸਾਡੇ ਨਾਲ ਆਪਣੇ ਸੁਝਾਅ ਤੁਸੀਂ ਕਮੈਂਟਸ ਦੇ ਜ਼ਰੀਏ ਵੀ ਸਾਂਝੇ ਕਰ ਸਕਦੇ ਹੋ, ਜਾਂ ਫਿਰ ਮੇਰੀ email I D health advice with Harjot Kaur at the rate Gmail dot com ਤੇ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਹੋਰ ਵੀ ਵਧੀਆ ਜਾਣਕਾਰੀ, ਸਿਹਤ ਨਾਲ ਜੁੜੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੀ ਰਵਾਂਗੀ। ਫਿਲਹਾਲ ਜੇਕਰ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel health advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ। ਮਿਲਾਂਗੇ ਜਲਦੀ ਹੀ, ਸਤਿ ਸ਼੍ਰੀ ਅਕਾਲ।